ਸਾਰੀ ਕੰਪਨੀ ਮੇਰੀ PR ਹੋ ਗਈ ਸੀ, ਐਂਡ ਦੇ ਵਿੱਚ ਮੈਂ ਜਾ ਕੇ PR ਹੋਇਆ ਵਾ। ਬਟ ਸ਼ੁਕਰ ਆ ਹੋ ਗਿਆ। ਪਹਿਲਾਂ ਮੈਨੂੰ ਬਹੁਤ ਟੈਨਸ਼ਨ ਸੀ ਵੀ ਹੋਊਗਾ ਵੀ ਜਾਂ ਨਹੀਂ। ਚਿੱਤ ਪੂਰਾ ਲੱਗਿਆ ਪਿਆ ਆਪਣਾ ਤੇ ਮੌਜਾਂ ਲੱਗੀਆਂ ਪਈਆਂ। ਇੰਡੀਆ ਬਾਈ ਮੈਂ ਛੇਤੀ ਹੀ ਚੱਲਿਆ ਵਾ। ਵਧੀਆ ਘੁੰਮਾਂਗੇ ਫਿਰਾਂਗੇ, ਮੋਟਰਾਂ ਤੇ ਜਾਇਆ ਕਰਾਂਗੇ, ਮੈਸਾਂ ਖੋਲਿਆ ਕਰਾਂਗੇ, ਬੰਨਿਆ ਕਰਾਂਗੇ, ਗੋਹਾ ਚੱਕਿਆ ਕਰਾਂਗੇ, ਸਾਰਾ ਕੁਝ ਕਰਿਆ ਕਰਨਾ ਪੰਜਾਬ ਜਾ ਕੇ। ਆਪਾਂ ਅੱਤ ਕਰਵਾ ਦੇਣੀ ਅੱਤ। ਸੋ ਕਿੱਦਾਂ ਮਿੱਤਰੋ, ਕੀ ਹਾਲ ਚਾਲ ਆ? ਤੁਹਾਨੂੰ ਪਤਾ ਹੀ ਆ, ਆਪਾਂ ਕੈਨੇਡਾ ਦੇ ਵਿੱਚ PR ਹੋ ਗਏ ਸੀ ਪਿਛਲੇ ਮਹੀਨੇ ਤੇ ਆਹੀ ਮਹੀਨੇ ਆਪਾਂ ਇੰਡੀਆ ਚਲੇ ਜਾਣਾ। ਛੇਤੀ ਹੀ ਟਿਕਟ ਕਰਵਾ ਦੇਣੀ ਆ, ਤੁਹਾਨੂੰ ਉਹ ਵੀ ਦੱਸ ਦਾਂਗੇ। ਬਟ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਵੀ PR ਤੋਂ ਬਾਅਦ ਕੈਨੇਡਾ ਦੇ ਵਿੱਚ ਲਾਈਫ ਕਿਵੇਂ ਨਿਕਲ ਰਹੀ ਆ, ਪਹਿਲਾਂ ਵਰਗੀ ਆ, ਵਰਕ ਪਰਮਿਟ ਵਰਗੀ ਆ, ਸਟੱਡੀ ਵਰਗੀ ਜਾਂ ਕੁਝ ਚੇਂਜ ਵੀ ਹੋਇਆ, ਸਾਰਾ ਕੁਝ ਵੀਡੀਓ ਦੇ ਵਿੱਚ ਦੱਸਾਂਗੇ। ਅੱਜ ਹੈਗੇ ਆਪਾਂ ਰਜਾਈਨਾ ਦੇ ਵਿੱਚ, ਟਰੱਕ ਦਾ ਲੋਡ ਆਪਣਾ ਸ਼ਾਮ ਨੂੰ ਆਪਾਂ ਨਿਕਲਾਂਗੇ ਉਰੋਂ ਟੋਰਾਂਟੋ। ਤੇ ਬਾਕੀ ਸਨੋ ਚੈੱਕ ਕਰੋ, ਦੇਖੋ ਸਨੋ ਪੂਰੀ ਪਈ ਹੋਈ ਆ। ਕਹਿੰਦੇ ਗੱਡੀ ਨੂੰ ਸਟਾਰਟ ਕਰੀਏ, ਥੋੜੀ ਜੀ ਤਾਂ ਮੈਂ ਸਾਫ਼ ਕਰਤੀ, ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਈਏ। ਦੇਖੋ ਐਦਾਂ ਗੱਡੀ ਸੀ ਸਾਰੀ ਭਰੀ ਹੋਈ ਸੀ ਤੇ ਆਪ ਅੱਧ ਪਛੱਧ ਸਾਫ਼ ਕਰਤਾ ਤੇ ਪਹਿਲਾਂ ਸਟਾਰਟ ਕਰ ਦਈਏ ਇਹਨੂੰ। ਖੜ ਜਾਓ, ਬਹੁਤ ਸਨੋ ਆ ਬਾਈ, ਠੰਡ ਵੀ ਕਾਫੀ ਆ। ਤੇ ਮੈਂ ਪਾਈ ਹੋਈ ਅੱਧੀਆਂ ਬਾਹਾਂ ਟੀ-ਸ਼ਰਟ, ਮੈਂ ਕਿਹਾ ਅੱਧੀਆਂ ਦੀ ਉਹ ਪਾ ਕੇ ਰੱਖਣੀ ਅੱਧਿਆਂ ਦੀ। ਉਹ ਬੰਦ ਹੋ ਜਾ ਬੰਦ। ਐਦਾਂ ਬਾਈ ਪਹਿਲਾਂ ਥੋੜਾ ਚਿਰ ਗੱਡੀ ਨੂੰ ਸਟਾਰਟ ਰੱਖੋ ਤੇ ਪਹਿਲਾਂ ਸਨੋ ਸਾਫ਼ ਕਰੋ, ਫਿਰ ਉਹ ਰਜਾਈਨਾ ਤੋਂ ਤੋਰੋ। ਰਜਾਈਨਾ ਦੀ ਲਾਈਫ ਐਦਾਂ ਦੀ ਆ। ਬਾਕੀ ਅੱਜ ਆਪਾਂ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜਾਵਾਂਗੇ, ਉਸ ਤੋਂ ਬਾਅਦ ਆਪਾਂ ਅੱਜ ਇੰਸ਼ੋਰੈਂਸ ਬੰਦ ਕਰਾਇਆ ਹੋਣੀ, ਕਿਉਂਕਿ ਆਹੀ ਮਹੀਨੇ ਆਪਾਂ ਇੰਡੀਆ ਜਾਣਾ ਵਾ। ਟਿਕਟ ਆਪਾਂ ਕਰਵਾ ਦੇਣੀ ਇੱਕ ਅੱਧੇ ਦਿਨ, ਬਟ ਮੈਂ ਸੋਚਿਆ ਵੀ ਇੰਸ਼ੋਰੈਂਸ ਬੰਦ ਕਰਾ ਦਈਏ ਕਾਰ ਦੀ, ਪੈਸੇ ਬਚਾਉਣੇ ਨੇ ਆਪਾਂ, ਜਿੰਨੇ ਬਚੇ ਇੰਡੀਆ ਜਾਣ ਤੋਂ ਪਹਿਲਾਂ ਬਚਾਉਣੇ ਨੇ, ਕਿਉਂਕਿ ਉਰੇ ਮੇਰੀ ਇੰਸ਼ੋਰੈਂਸ ਹੈਗੀ $105, ਮਤਲਬ ਇੰਡੀਆ ਦਾ ਬਣ ਗਿਆ 6-7 ਹਜ਼ਾਰ ਰੁਪਈਆ। ਮੈਂ ਨਹੀਂ ਚਾਹੁੰਦਾ ਵੀ ਹਰ ਮਹੀਨੇ ਮੈਂ 6-7 ਹਜ਼ਾਰ ਰੁਪਈਆ ਦਵਾਂ ਕਾਰ ਦਾ। ਸੋ ਆਪਾਂ ਅੱਜ ਇੰਸ਼ੋਰੈਂਸ ਬੰਦ ਕਰਵਾਇਆ ਹੋਣੀ ਆ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ, ਬਟ ਉਸ ਤੋਂ ਪਹਿਲਾਂ ਆਪਾਂ ਸਨੋ ਸਾਫ਼ ਕਰ ਦਈਏ, ਨਾਲੇ ਗੱਡੀ ਗਰਮ ਹੋ ਜੂ ਆਪਣੀ, ਹਨਾ। ਚਲੋ ਫਿਰ ਆਹ ਹੁੰਦਾ ਆਪਣੇ ਕੋਲ ਔਜ਼ਾਰ, ਕਹਿੰਦੇ ਔਜ਼ਾਰ ਕਰੇ ਦਿੱਤੀ ਮੈਂ ਆਲਮੋਸਟ। ਮੈਂ ਕਿਹਾ ਚੱਲ ਥੋੜੀ ਜਿਹੀ ਹੋਰ ਕਰ ਦਾਂਗੇ, ਉੱਪਰੋਂ ਰਹਿ ਗਈ। ਬਹੁਤ ਆ ਹਨਾ, ਬਾਹਲੀ ਵੀ ਕੀ ਕਰਨੀ ਆ। ਠੀਕ ਆ ਵੀ ਮਿੱਤਰੋ, ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਆਂ ਗੱਡੀ ਦੇ ਵਿੱਚ ਬਹਿ ਕੇ ਵੀ PR ਤੋਂ ਬਾਅਦ ਲਾਈਫ ਕਿਵੇਂ ਦੀ ਆ, ਠੀਕ ਆ। ਬਾਕੀ ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਚਲੋ ਕਰਦੇ ਆਂ ਵੀਡੀਓ ਨੂੰ ਸ਼ੁਰੂ। ਤੇ ਚਲੋ ਇਹਨੂੰ ਰੱਖ ਦਈਏ ਗੱਡੀ ਦੇ ਵਿੱਚ ਤੇ ਆ ਜਾਓ ਫਿਰ ਆਪਾਂ ਕਰੀਏ ਗੱਲਾਂ ਬਾਤਾਂ ਤੇ ਚੱਲੀਏ ਗੁਰਦੁਆਰਾ ਸਾਹਿਬ। ਗਰਮ ਹੋ ਜਾ ਗਰਮ। ਠੰਡ ਮਿੱਤਰੋ ਕਾਫੀ ਲੱਗ ਰਹੀ ਹੈ ਤੇ ਮੈਂ ਅੱਧੀਆਂ ਬਾਹੀਂ ਟੀ-ਸ਼ਰਟ ਪਾਈ ਹੋਈ ਹੈ, ਬਟ ਹੁਣ ਫੁਕਰੀ ਮਾਰਨੀ ਆ ਤਾਂ ਮਾਰਨੀ ਆ। ਮੈਂ ਕਿਹਾ ਹੁਣ ਨਹੀਂ ਪਾ ਕੇ ਆਉਣੀ ਅੰਦਰ ਜਾ ਕੇ। ਸੋ ਠੰਡ ਕਾਫੀ ਹੈ, ਬਾਕੀ ਏਸੀ ਵੀ ਆਪਣਾ ਸੈੱਟ ਨਹੀਂ ਚੱਲ ਰਿਹਾ। ਸੋ ਹੁਣ ਆਪਾਂ ਗੱਲ ਕਰਦੇ ਆਂ ਬਾਈ PR ਤੋਂ ਬਾਅਦ ਕੈਨੇਡਾ ਦੀ ਜ਼ਿੰਦਗੀ ਬਹੁਤ ਵਧੀਆ ਬਾਈ, ਬਹੁਤ ਸਕੂਨ, ਸਾਰੀਆਂ ਟੈਨਸ਼ਨਾਂ ਮੁੱਕ ਗਈਆਂ। ਤੁਹਾਨੂੰ ਪਤਾ ਹੈ ਮੇਰੀ 16 ਮਹੀਨੇ ਪਹਿਲਾਂ ਫੈਡਰਲ ਲੱਗੀ ਸੀ ਪਿਛਲੇ ਸਾਲ ਜੂਨ ਦੇ ਵਿੱਚ, ਆਹ ਵਾਲੀ ਜੂਨ ਵੀ ਲੰਘ ਗਈ ਤੇ ਦੇਖ ਲਓ ਕਿੰਨਾ ਮਹੀਨੇ ਆ ਲੰਘ ਗਏ। ਅਕਤੂਬਰ ਦੇ ਵਿੱਚ ਜਾ ਕੇ PR ਆਈ ਆ, ਮਤਲਬ 16 ਮਹੀਨੇ ਮੈਂ ਫੈਡਰਲ ਦੇ ਵਿੱਚ ਹੀ ਵੇਟ ਕੀਤੀ ਆ। ਮੈਨੂੰ ਕਾਫੀ ਜਣੇ ਕਮੈਂਟ ਕਰਦੇ ਬਾਈ ਫੈਡਰਲ 'ਚ ਕਿੰਨਾ ਟਾਈਮ ਲੱਗਿਆ। ਸੋ ਮੇਰੀ ਫਾਈਲ ਨੂੰ 16 ਮਹੀਨੇ ਹੀ ਲੱਗਿਆ ਤੇ 16 ਮਹੀਨੇ ਦਾ ਹੀ ਪ੍ਰੋਸੈਸ ਸੀ ਐਨ ਐਂਡ ਦੇ ਵਿੱਚ ਸਾਰੀ ਕੰਪਨੀ ਮੇਰੀ PR ਹੋ ਗਈ ਸੀ, ਐਂਡ ਦੇ ਵਿੱਚ ਮੈਂ ਜਾ ਕੇ PR ਹੋਇਆ ਵਾ। ਬਟ ਸ਼ੁਕਰ ਆ ਹੋ ਗਿਆ। ਪਹਿਲਾਂ ਮੈਨੂੰ ਬਹੁਤ ਟੈਨਸ਼ਨ ਸੀ ਵੀ ਹੋਊਗਾ ਵੀ ਜਾਂ ਨਹੀਂ।
ਤੇ ਗੱਲ ਕਰੀਏ ਬਾਈ PR ਤੋਂ ਬਾਅਦ ਜ਼ਿੰਦਗੀ ਦੀ, ਜ਼ਿੰਦਗੀ ਦੇ ਵਿੱਚ ਸਕੂਨ ਆ। ਦੇਖੋ, ਜਿਹੜਾ ਬੰਦਾ ਤਾਂ ਇੰਡੀਆ ਨਹੀਂ ਚੱਲਿਆ, ਬੰਦਾ ਸੋਚਦਾ ਯਾਰ ਅਗਲੇ ਸਾਲ ਜਾਵਾਂਗੇ PR ਤੋਂ ਬਾਅਦ, ਉਹਦੀ ਲਾਈਫ ਤਾਂ ਸੇਮ ਹੀ ਚੱਲਣੀ ਹੈ। ਜਿਵੇਂ ਹੁਣ ਟਰੱਕ ਚਲਾਉਂਦਾ ਸੀ, ਮੈਂ ਟਰੱਕ ਚਲਾਈ ਜਾਣਾ ਸੀ, ਬਟ ਮੈਂ ਚੱਲਿਆ ਵਾ ਆਹ ਵਾਲੇ ਮਹੀਨੇ ਇੰਡੀਆ ਤੇ ਮੈਨੂੰ ਚਾਅ ਹੀ ਬਹੁਤ ਆ। ਮੈਂ ਰੋਜ਼ ਹੀ ਸੋਚਦਾ, ਮਤਲਬ ਬਾਹਲਾ ਸਵਾਦ ਆਇਆ ਪਿਆ, ਮਤਲਬ ਜੀ ਚਿੱਤ ਪੂਰਾ ਲੱਗਿਆ ਪਿਆ ਵੀ ਇੰਡੀਆ ਜਾਣਾ ਆਪਾਂ। ਮੈਨੂੰ ਤਾਂ ਬਾਹਲਾ ਚਾਅ ਹੈ, ਬਾਹਲੀ ਐਕਸਾਈਟਮੈਂਟ ਆ। ਇੰਡੀਆ ਬਾਈ ਮੈਂ ਸਾਰਾ ਕੁਝ ਭੁੱਲ ਭੁਲਾ ਕੇ ਚੱਲਿਆ ਵਾ। ਕੋਈ ਆਪਾਂ ਰਿਟਰਨ ਟਿਕਟ ਨਹੀਂ ਕਰਵਾਉਣੀ, ਮੈਂ ਇੱਕ ਅੱਧੇ ਦਿਨ ਟਿਕਟ ਕਰਵਾ ਦੇਣੀ ਆ, ਜਾਣ ਜਾਣ ਦੀ ਕਰਵਾਉਣੀ ਆ। ਦੇਖਦੇ ਆ ਕਿੰਨਾ ਟਾਈਮ ਲਾ ਕੇ ਆਉਂਗੇ, ਸਿਰਾ ਕਰਵਾ ਦੇਣਾ ਆਪਾਂ, ਬਹੁਤ ਚਿਰ ਨਹੀਂ ਆਉਣਾ। ਦੇਖੀ ਜਾਓ, ਜਿੰਨਾ ਚਿਰ ਆਪਣਾ ਜੀ ਨਾ ਲੱਗਿਆ ਜਾਂ ਘਰਦਿਆਂ ਨੇ ਬਾਹਰੋਂ ਕੱਢਿਆ ਨਹੀਂ ਮੈਨੂੰ ਵੀ ਭੱਜ ਜਾ ਭਾਈ ਕੈਨੇਡਾ, ਉਦੋਂ ਹੀ ਆਪਾਂ ਆਵਾਂਗੇ ਬਾਹਰ। ਬਟ ਸੱਚ ਦੱਸਦਾ, ਬਹੁਤ ਵਧੀਆ ਲਾਈਫ ਹੋਈ ਪਈ ਆ, ਚਿੱਤ ਪੂਰਾ ਲੱਗਿਆ ਪਿਆ ਆਪਣਾ। ਬਾਕੀ ਸਾਰੇ ਮੈਂ ਕਹਿੰਦਾ ਸਾਰੇ ਛੇਤੀ ਛੇਤੀ PR ਹੋਣ ਜਿੱਦਾਂ ਮੈਂ ਹੋਇਆ ਵਾ। ਜ਼ਿੰਦਗੀ ਸੱਚੀ ਬਾਈ ਬਹੁਤ ਵਧੀਆ। ਕਈ ਜਣੇ ਕਹਿ ਦਿੰਦੇ ਆ ਨਾ ਵੀ PR ਤੋਂ ਬਾਅਦ ਵੀ ਸੇਮ ਹੀ ਲਾਈਫ ਆ, ਸੇਮ ਸੂਮ ਬਾਈ ਜਮਾ ਨਹੀਂ ਹੈਗੀ। ਇੰਡੀਆ ਜਾਣਾ, ਮੇਰੇ ਤਾਂ ਰਾਹ ਇੰਡੀਆ ਵਾਲੇ ਹੀ ਬੰਦ ਹੋਏ ਹੋਏ ਸੀ, ਮੈਨੂੰ ਐ ਸੀ ਵੀ PR ਤੋਂ ਬਾਅਦ ਹੀ ਜਾਣਾ। PR ਹੋਇਆ ਤਾਂ ਮੇਰੇ ਇੰਡੀਆ ਜਾਣ ਦੇ ਰਾਹ ਖੁੱਲੇ ਤੇ ਹੁਣ ਆਪਾਂ ਇੰਡੀਆ ਚਲੇ ਜਾਣਾ। ਇੰਡੀਆ ਵਾਲੇ ਬਲੌਗ ਆਉਣਗੇ ਘੈਂਟ ਘੈਂਟ ਛੇਤੀ ਹੀ। ਬਹੁਤ ਖੁਸ਼ ਆ ਬਾਈ, ਸਿਰਾ ਲੱਗਿਆ ਪਿਆ। ਤੇ ਹੁਣ ਪਹਿਲਾਂ ਆਪਾਂ ਮੁੰਡੇ ਨੂੰ ਚੱਕ ਕੇ ਯਾਰਡ ਦੇ ਵਿੱਚ ਛੱਡਣਾ, ਗੱਡੀ ਚੱਕਣੀ ਹੈ ਬਾਈ ਨੇ, ਫਿਰ ਆਪਾਂ ਗੁਰਦੁਆਰਾ ਸਾਹਿਬ ਚੱਲਾਂਗੇ, ਉਸ ਤੋਂ ਬਾਅਦ ਆਪਾਂ ਇੰਸ਼ੋਰੈਂਸ ਬੰਦ ਕਰਾਵਾਂਗੇ। ਸ਼ਾਇਦ ਮੈਂ ਸ਼ਾਪਿੰਗ ਵੀ ਕਰ ਲਵਾਂ, ਦੇਖਦੇ ਹਾਂ ਜੇ ਟਾਈਮ ਜ਼ਿਆਦਾ ਹੋਇਆ ਆਪਾਂ ਫਿਰ ਸ਼ਾਪਿੰਗ ਵੀ ਕਰਨ ਚੱਲਾਂਗੇ, ਠੀਕ ਆ। ਤੇ ਸ਼ਾਮ ਨੂੰ ਆਪਾਂ ਚੱਲੇ ਜਾਣਾ, ਨਿਕਲ ਜਾਣਾ ਟੋਰਾਂਟੋ ਵੱਲ ਨੂੰ। ਤੇ ਚਲੋ ਚੱਲੀਏ ਪਹਿਲਾਂ ਬਾਈ ਕੋਲ, ਆਜੋ। ਚਲੋ ਬਈ ਮਿੱਤਰੋ, ਕਹਿੰਦੇ ਚੱਲੀਏ। ਦੇਖੋ ਇਹ ਆ ਰਜਾਈਨਾ ਦੀ ਸਨੋ, ਕਹਿੰਦੇ ਟੋਰਾਂਟੋ ਪਤਾ ਨਹੀਂ ਪੈਂਦੀ ਆ ਜਾਂ ਨਹੀਂ, ਉਹ ਜਾ ਕੇ ਦੇਖਾਂਗੇ। ਅੱਜ ਆਪਾਂ ਨਿਕਲ ਜਾਣਾ, ਪਰਸੋਂ ਸਵੇਰੇ ਡਿਲੀਵਰੀ ਕਰਾਂਗੇ। ਤੇ ਮੌਜਾਂ ਲੱਗੀਆਂ ਪਈਆਂ ਇੰਡੀਆ ਬਾਈ, ਮੈਂ ਛੇਤੀ ਹੀ ਚੱਲਿਆ ਵਾਂ, ਬਸ ਇੱਕ ਦੋ ਦਿਨ ਦੇ ਵਿੱਚ ਆਪਾਂ ਟਿਕਟ ਕਰਵਾ ਦੇਣੀ। ਜਦੋਂ ਵੀ ਜਾਵਾਂਗੇ ਤੁਹਾਨੂੰ ਸਾਰਾ ਕੁਝ ਦੱਸਾਂਗੇ, ਐਨ ਘੈਂਟ ਘੈਂਟ ਬਲੌਗ ਬਣਾਵਾਂਗੇ, ਵਧੀਆ ਚਿੱਲ ਕਰਨੀ ਹੈ, ਚਿੱਲ, ਸਾਰਾ ਕੁਝ ਭੁੱਲ ਜਾਣਾ ਵੀ ਮੈਂ ਕੈਨੇਡਾ ਦੇ ਵਿੱਚ ਵੀ ਰਹਿੰਦਾ ਸੀ। PR ਤੋਂ ਬਾਅਦ ਸਕੂਨ ਆ ਬਾਈ ਪੂਰਾ, ਬਹੁਤ ਖੁਸ਼ੀ ਆ ਮੈਨੂੰ PR ਤੋਂ ਬਾਅਦ ਹੀ। ਤੁਹਾਨੂੰ ਵੀ ਪਤਾ ਹੀ ਲੱਗ ਰਿਹਾ ਹੋਣਾ ਮੇਰੇ ਫੇਸ ਤੋਂ ਹੀ ਮੈਂ ਬਹੁਤ ਜ਼ਿਆਦਾ ਖੁਸ਼ ਆ। ਮੈਨੂੰ ਮੇਨ ਸੀਗਾ ਪੰਜਾਬ ਜਾਣ ਦਾ, ਪੰਜਾਬ ਆਪਾਂ ਬਸ ਚੱਲੇ ਆ, ਟਿਕਟ ਕਰਵਾ ਦੇਣੀ ਆ, ਅੱਤ ਕਰਵਾ ਦੇਣੀ ਆ, ਅੱਤ। ਬਾਕੀ ਸਨੋ ਚੈੱਕ ਕਰੋ ਰਜਾਈਨਾ ਦੀ, ਦੇਖੋ ਉੱਪਰ ਛੱਤਾਂ ਛੱਤਾਂ ਕਹਿੰਦੇ ਲੁਕੀਆਂ ਪਈਆਂ, ਠੀਕ ਠੀਕ ਜੀ ਉਹ ਪਈ ਲੱਗਦੀ ਆ ਰਾਤ। ਬਾਕੀ ਆਹ ਹੁੰਦਾ ਬਾਈ ਸਕੂਲ ਵਾਲਾ ਏਰੀਆ, ਇਹਦੇ ਵਿੱਚ 30 ਦੀ ਸਪੀਡ ਹੀ ਰੱਖੋ, ਕਈ ਵਾਰ ਪੁਲਿਸ ਵਾਲਾ ਉਰੇ ਕਿਤੇ ਖੜਾ ਹੁੰਦਾ, ਉਹ ਟਿਕਟ ਵੀ ਦੇ ਸਕਦਾ, 30 ਤੋਂ ਵੱਧ ਨਾ ਭਜਾਓ, ਠੀਕ ਹੈ ਰੱਖੋ ਉਰੇ। ਬਾਕੀ ਮੁੰਡਾ ਥੋੜਾ ਜਿਹਾ ਅੱਗੇ ਰਹਿੰਦਾ, ਉਹਦੇ ਕੋਲ ਚੱਲਦੇ ਆ, ਉਹਨੂੰ ਚੱਕ ਕੇ ਆਪਾਂ ਯਾਰਡ 'ਚ ਛੱਡਦੇ ਆ, ਫਿਰ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ। ਇਹ ਆਪਾਂ ਪਹੁੰਚ ਗਏ ਆਪਣੇ ਟੀਮਮੇਟ ਦੇ ਘਰਾਂ ਕੋਲ, ਜਿਹੜਾ ਆਪਣੇ ਨਾਲ ਮੁੰਡਾ ਟਰੱਕ ਚਲਾਉਂਦਾ। ਪਹਿਲਾਂ ਉਹ ਆਹ ਵਾਲੇ ਅਪਾਰਟਮੈਂਟ ਦੇ ਵਿੱਚ ਰਹਿੰਦਾ ਸੀ, ਹੁਣ ਉਹ ਰਹਿੰਦਾ ਉਹ ਲਾਸਟ ਵਾਲੇ ਦੇ ਵਿੱਚ। ਸੋ ਚੱਕ ਕੇ ਮੁੰਡੇ ਨੂੰ ਚੱਲਦੇ ਆ। ਮੁੰਡੇ ਨੇ ਇੱਕ ਬਾਈ ਨੂੰ ਏਅਰਪੋਰਟ ਤੇ ਛੱਡਣ ਜਾਣਾ, ਆਪਾਂ ਨੂੰ ਵੀ ਕੋਈ ਛੱਡਣ ਜਾਊ ਏਅਰਪੋਰਟ ਤੇ, ਕੀ ਪਤਾ ਉਬਰ ਕਰਨੀ ਪੈ ਜਾਵੇ, ਦੇਖਦੇ ਆ ਜੋ ਵੀ ਸਿਸਟਮ ਲੱਗੂਗਾ। ਤੇ ਬਾਈ ਦਾ ਉਹ ਰਹਿ ਗਿਆ, ਚਲੋ ਚੱਕਦੇ ਆ ਬਾਈ ਨੂੰ। ਹਾਂਜੀ, ਕੀ ਹਾਲ ਚਾਲ? ਤੁਸੀਂ ਕੀ ਕੱਪੜੇ ਪਾਏ ਆ ਦੂਜੇ ਕੰਮ ਵਾਲੇ?
ਵੈਸਟ ਵਾਲੇ ਕੱਪੜੇ।
ਵੈਸਟ ਵਾਲੇ। ਠੰਡ ਹੋ ਗਈ ਹੈ ਨਾ ਕਾਫੀ। ਚੱਲੀਏ ਜੀ, ਚਲੋ।
Yo guys, this is our Dentro yard ਤੇ ਇੱਥੋਂ ਆਪਾਂ ਚੱਕਣੀ ਆ ਗੱਡੀ, ਬਾਈ ਨੇ ਚਲੇ ਜਾਣਾ ਔਰ ਉਹ ਕਹਿੰਦੇ ਏਅਰਪੋਰਟ ਮੁੰਡੇ ਨੂੰ ਛੱਡਣ। ਆ ਖੜੀ ਆ ਲਾਲ ਕਹਿੰਦੇ ਬਰਨਾਲੇ ਦੀ। ਕਿਹੜੀ ਆ ਜੀ ਆਪਣੀ?
ਆਪਣੀ ਹੈਗੀ ਆ।
ਓ ਵਾਹ, ਯੈਸ। ਬਾਈ ਨੂੰ ਕਹਿੰਦੇ ਛੱਡ ਕੇ ਚਲੋ ਚੱਲੀਏ ਹੁਣ ਆਪਾਂ ਗੁਰਦੁਆਰਾ ਸਾਹਿਬ। ਬਸ ਯਾਰਡ ਦੇ ਵਿੱਚ ਵੀ ਬਾਈ ਥੋੜ੍ਹੇ ਗੇੜੇ ਰਹਿ ਗਏ, ਮੈਨੂੰ ਲੱਗਦਾ ਦੋ ਚਾਰ ਗੇੜੇ ਰਹਿ ਗਏ ਆਪਣੇ, ਫਿਰ ਆਪਾਂ ਇੰਡੀਆ ਭੱਜ ਜਾਣਾ ਇੰਡੀਆ। ਖੁਸ਼ੀ ਬਾਹਲੀ ਹੋ ਰਹੀ ਆ। ਦੇਖ ਲਓ ਸਾਡੇ ਟਰੱਕ ਕਹਿੰਦੇ ਕੰਪਨੀ ਦੇ ਸਨੋ ਦੇ ਵਿੱਚ ਲੁਕੇ ਹੋਏ ਨੇ, ਹੈਂ। ਹਾਂ। ਚਲੋ ਚੱਲੀਏ। ਸਭ ਤੋਂ ਪਹਿਲਾਂ ਬਈ ਆਪਾਂ ਆਈ ਗਏ ਆ ਨਾਈਟ ਆਰਚਰ ਵਾਲਿਆਂ ਦੇ। ਮੈਂ ਕਿਹਾ ਇੰਸ਼ੋਰੈਂਸ ਬੰਦ ਕਰਾ ਦਈਏ, ਫਿਰ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਆ, ਠੀਕ ਆ। ਔਰ ਹੈਗਾ ਨਾਈਟ ਆਰਚਰ, ਗੱਡੀ ਆਪਾਂ ਲਾਤੀ ਔਰ ਇਹ ਕਹਿੰਦੇ ਸਪਾ ਦੇ ਸਾਹਮਣੇ। ਚਲੋ ਕਰਾ ਕੇ ਆਈਏ ਇੰਸ਼ੋਰੈਂਸ ਬੰਦ ਕਾਰ ਦੀ। ਸਾਰੇ ਕੰਮ ਨਿਬੇੜ ਦੇਣੇ ਸਾਰੇ ਅੱਜ। ਸੋ ਹਾਂਜੀ ਮਿੱਤਰੋ, ਕਹਿੰਦੇ ਇੰਸ਼ੋਰੈਂਸ ਬੰਦ ਕਰਵਾਉਣੀ ਆ ਤਾਂ 5 ਦਿਨ ਪਹਿਲਾਂ ਹੀ ਹੋ ਸਕਦੀ ਆ ਜਦੋਂ ਤੁਸੀਂ ਜਾਣਾ ਵਾ ਇੰਡੀਆ। ਮੈਂ ਕਿਹਾ ਚਲੋ ਕੋਈ ਨਹੀਂ, ਫਿਰ 5 ਦਿਨ ਪਹਿਲਾਂ ਜਦੋਂ ਆਪਾਂ ਟਿਕਟ ਟੁਕਟ ਕਰਵਾਤੀ ਨਾ, ਆਪਣੇ 5 ਦਿਨ ਰਹਿ ਗਏ ਹੋਣੇ ਇੰਡੀਆ ਜਾਣ ਤੋਂ ਪਹਿਲਾਂ, ਉਦੋਂ ਆਪਾਂ ਕੈਂਸਲ ਕਰਵਾ ਦੇਣੀ ਆ, ਫਿਰ ਆਪਾਂ ਹੋ ਜਾਣਾ ਵਿਹਲੇ, ਮੌਜਾਂ ਲੁੱਟਾਂਗੇ, ਠੀਕ ਆ ਬਾਈ। ਉਦੋਂ ਹੀ ਕਰਵਾਵਾਂਗੇ, 5 ਦਿਨ ਪਹਿਲਾਂ ਮੈਨੂੰ ਯਾਦ ਰੱਖਣਾ ਪੈਣਾ ਵੀ ਇਹ ਵੀ ਕੰਮ ਕਰਵਾਉਣਾ। ਫਿਰ ਆਪਾਂ ਗੱਡੀ ਨੂੰ ਖੜਾ ਕੇ ਆਪਣੇ ਮਿੱਤਰ ਕੋਲ ਇੰਡੀਆ ਭੱਜ ਜਾਣਾ। ਸੋ ਚਲੋ ਹੁਣ ਗੁਰਦੁਆਰਾ ਸਾਹਿਬ ਚੱਲਦੇ ਆਂ, ਉਸ ਤੋਂ ਬਾਅਦ ਇੱਕ ਦੋ ਕੰਮ ਹੋਰ ਕਰਦੇ ਆਂ। ਚਲੋ ਚੱਲੀਏ। ਚਲੋ ਹੁਣ ਆਪਾਂ ਗੁਰੂ ਘਰ ਚੱਲੀਏ, ਕਿਤੇ ਨਹੀਂ ਰੁਕਣਾ, ਹੁਣ ਆਪਾਂ ਖਿੱਚ ਕੇ ਚੱਲੀਏ। 10 ਕੁ ਮਿੰਟ ਦਾ ਰਾਹ ਏ, ਮੱਥਾ ਟੇਕ ਕੇ ਉਸ ਤੋਂ ਬਾਅਦ ਦੇਖਦੇ ਆ ਕੀ ਕਰਨਾ। ਚਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਹੁਣ ਗੁਰਦੁਆਰਾ ਸਾਹਿਬ। ਇਕੱਠ ਤਾਂ ਕਾਫੀ ਹੁੰਦਾ, ਦੇਖ ਲਓ ਅੱਜ ਸੋਮਵਾਰ ਆ, ਫਿਰ ਵੀ ਕਾਫੀ ਗੱਡੀਆਂ ਖੜੀਆਂ। ਗੱਡੀ ਨੂੰ ਆਪਾਂ ਲਾ ਦਈਏ ਇੱਥੇ। ਰੁਮਾਲ ਬਈ ਮਿੱਤਰੋ ਆਪਾਂ ਬੰਨ੍ਹ ਲਿਆ, ਏਸੀ ਆਪਣਾ ਆਵਾਜ਼ ਬਹੁਤ ਕਰਦਾ ਗੱਡੀ ਦਾ। ਤੇ ਚਲੋ ਮੱਥਾ ਟੇਕੀਏ, ਵਾਹਿਗੁਰੂ ਜੀ ਦਾ ਸ਼ੁਕਰ ਕਰੀਏ ਆਪਾਂ PR ਹੋਏ ਆ, ਤੇ ਹੌਲੀ ਹੌਲੀ ਸਾਰੇ PR ਹੋ ਜਾਣ, ਹੌਲੀ ਹੌਲੀ ਨਹੀਂ ਛੇਤੀ ਹੋ ਜਾਣ। ਤੇ ਚਲੋ ਚੱਲੀਏ।
ਵਜਨੈ ਰਮਣੰ ਨਾਨਕ ਹਰ ਕੀਰਤਨੈ, ਪੁੱਤਰ ਪੁਰਜੇਣ ਝੜੀਅੰ ਨਹਿ।
ਸੋ ਹਾਂਜੀ ਮਿੱਤਰੋ, ਮੱਥਾ ਆਪਾਂ ਟੇਕ ਆਇਆ, ਹੁਣ ਆਪਾਂ ਚੱਲੇ ਆ ਸਰਵਿਸ ਕੈਨੇਡਾ। ਆਪਾਂ ਲੈ ਕੇ ਆਉਣਾ ਸਿਨ ਨੰਬਰ। ਸਿਨ ਨੰਬਰ ਜਦ ਵੀ ਮੈਂ ਜਾਂਦਾ ਉਹਨਾਂ ਕੋਲ, ਉਹਨਾਂ ਦਾ ਸਿਸਟਮ ਡਾਊਨ ਹੀ ਹੁੰਦਾ। ਸੋ ਅੱਜ ਦੇਖਦੇ ਹਾਂ, ਕੀ ਪਤਾ ਅੱਜ ਮਿਲ ਜਾਵੇ। ਨਾਲੇ ਆਪਾਂ ਮਾਲ ਦੇ ਵਿੱਚ ਕਰਕੇ ਆਵਾਂਗੇ ਸ਼ਾਪਿੰਗ ਥੋੜ੍ਹੀ ਬਹੁਤੀ, ਠੀਕ ਆ। ਸ਼ਾਪਿੰਗ ਚੱਲ ਰਹੀ ਆ ਬਾਈ, ਲਾਸਟ ਵਾਲੀਆਂ ਵੀਡੀਓ ਵੀ ਦੇਖ ਕੇ ਆਉਣੀ ਆ। ਰੋਜ਼ ਹੀ ਆਪਾਂ ਸ਼ਾਪਿੰਗ ਕਰੀਦੀ ਆ ਜਦੋਂ ਹੀ ਮੌਕਾ ਮਿਲਦਾ, ਬਟ ਰਜਾਈਨਾ ਦੇ ਵਿੱਚ ਜ਼ਿਆਦਾ ਕੁਝ ਨਹੀਂ ਮਿਲਦਾ, ਬਟ ਸਟਿਲ ਫਿਰ ਵੀ ਦੇਖ ਕੇ ਆਉਣਾ, ਜੇ ਕੁਝ ਮਿਲਿਆ ਆਪਾਂ ਜ਼ਰੂਰ ਚੱਕ ਕੇ ਲਿਆਉਂਗੇ। ਤੇ ਚਲੋ ਚੱਲੀਏ ਹੁਣ ਆਪਾਂ ਸਰਵਿਸ ਓਂਟਾਰੀਓ। ਗੱਡੀ ਆਪਾਂ ਨੂੰ ਪਾਰਕ ਬਾਈ ਉੱਥੇ ਹੀ ਕਰਨੀ ਪੈਣੀ ਆ ਮਾਲ ਦੇ ਵਿੱਚ, ਉੱਥੇ ਹੀ ਸ਼ਾਪਿੰਗ ਕਰ ਲਾਂਗੇ ਨਾਲੇ, ਕਿਉਂਕਿ ਸਰਵਿਸ ਕੈਨੇਡਾ ਦੇ ਮੂਹਰੇ ਤਾਂ ਪਾਰਕਿੰਗ ਹੀ ਨਹੀਂ ਹੁੰਦੀ। ਤੇ ਚਲੋ ਚੱਲੀਏ ਫਿਰ ਆਪਾਂ ਮਾਲ ਵੀ ਘੁੰਮ ਕੇ ਆਈਏ। ਟੈਂ ਟੈਂ ਟੈਂ।
ਬਾਕੀ ਟਿਕਟ ਬਈ ਮਿੱਤਰੋ ਆਪਾਂ ਛੇਤੀ ਹੀ ਕਰਾ ਦੇਣੀ, ਛੇਤੀ ਕੀ ਅੱਜ ਕੱਲ ਦੇ ਵਿੱਚ ਕਰਾ ਦੇਣੀ ਆ। ਅਗਲੀ ਵੀਡੀਓ ਮੈਨੂੰ ਲੱਗਦਾ ਟਿਕਟ ਵਾਲੀ ਹੋਊਗੀ, ਬਾਕੀ ਦੇਖਦੇ ਆ ਜੋ ਵੀ ਸਿਸਟਮ ਲੱਗਦਾ ਆਪਣਾ। ਸਿਰਾ ਬਾਹਲਾ ਚਾਅ, ਬਾਹਲੀ ਐਕਸਾਈਟਮੈਂਟ, ਬਹੁਤ ਕੁਝ ਕਰਨਾ ਪੰਜਾਬ ਦੇ ਵਿੱਚ ਜਾ ਕੇ। ਪੂਰੇ 5.5 ਸਾਲ ਹੋ ਗਏ ਨੇ, ਮੈਂ ਭੁੱਲਿਆ ਕੁਝ ਨਹੀਂ, ਸਾਰਾ ਕੁਝ ਯਾਦ ਆ। ਘਰ ਵੀ ਆਪਾਂ ਨਵਾਂ ਬਣਾਇਆ, ਤੁਹਾਨੂੰ ਵੀ ਸਾਰਾ ਕੁਝ ਆਪਾਂ ਦਿਖਾਉਂਦੇ ਰਹੂੰਗੇ ਕੀ ਸਿਸਟਮ ਚੱਲਦਾ, ਠੀਕ ਆ। ਵਧੀਆ ਘੁੰਮਾਂਗੇ ਫਿਰਾਂਗੇ, ਮੋਟਰਾਂ ਤੇ ਜਾਇਆ ਕਰਾਂਗੇ, ਮੈਸਾਂ ਖੋਲਿਆ ਕਰਾਂਗੇ, ਬੰਨਿਆ ਕਰਾਂਗੇ, ਗੋਹਾ ਚੱਕਿਆ ਕਰਾਂਗੇ, ਸਾਰਾ ਕੁਝ ਕਰਿਆ ਕਰਨਾ ਪੰਜਾਬ ਜਾ ਕੇ। ਆਪਾਂ ਅੱਤ ਕਰਵਾ ਦੇਣੀ ਅੱਤ। ਤੇ ਹੁਣ ਮਾਲ ਦੇ ਵਿੱਚੋਂ ਕੱਪੜੇ ਕੁੱਪੜੇ ਲੈ ਕੇ ਆਉਨੇ ਆ ਤੇ ਫਨ ਸ਼ਨ ਮਾਰਦੇ ਆ। ਸ਼ਾਮ ਨੂੰ ਆਪਾਂ ਜਾਣਾ ਵਾ ਕਹਿੰਦੇ ਓਨਟਾਰੀਓ, ਠੀਕ ਆ ਬਾਈ। ਚਲੋ ਹੁਣ ਬਾਈ ਮਿੱਤਰੋ ਆਪਾਂ ਪਹੁੰਚ ਗਏ ਕਾਰਨਵਲ ਮਾਲ ਦੀ ਪਾਰਕਿੰਗ ਦੇ ਵਿੱਚ। ਉਰੇ ਆਪਾਂ ਗੱਡੀ ਖੜਾ ਕੇ ਆਪਾਂ ਜਾਵਾਂਗੇ ਸਿਨ ਨੰਬਰ ਅਪਡੇਟ ਕਰਵਾਉਣ, ਨਾਲ ਹੀ ਆ ਬਸ ਦੋ ਤਿੰਨ ਬਿਲਡਿੰਗਾਂ ਟੱਪ ਕੇ। ਫਿਰ ਆਪਾਂ ਉਰੇ ਸ਼ਾਪਿੰਗ ਕਰਾਂਗੇ, ਫਿਰ ਆਪਾਂ ਜਾਵਾਂਗੇ ਘਰੇ। ਤੇ ਸ਼ਾਮ ਨੂੰ ਬਾਈ ਆਪਣਾ ਲੋਡ ਚੇਂਜ ਹੋ ਗਿਆ। ਆਪਾਂ ਪਤਾ ਕਿੱਥੇ ਚੱਲੇ ਆ? ਆਪਾਂ ਚੱਲੇ ਆ ਮੌਂਟਰੀਅਲ ਬਾਈ, ਮੌਂਟਰੀਅਲ ਕਹਿੰਦੇ, ਮੌਂਟਰੀਅਲ ਜਾਵਾਂਗੇ। ਓਨਟਾਰੀਓ ਤੋਂ ਹੋ ਗਿਆ ਆਪਣਾ ਕੈਂਸਲ। ਚਲੋ ਜਿੱਥੇ ਵੀ ਜਾਂਦੇ ਆ ਵਧੀਆ ਹੀ ਆ। ਹੁਣ ਜਿੰਨੇ ਗੇੜੇ ਲੱਗੇ ਨਾ ਆਪਾਂ ਪਹਿਲਾਂ ਪਹਿਲਾਂ ਲਾ ਦੇਣੇ ਆ, ਫਿਰ ਆਪਾਂ ਇੰਡੀਆ ਭੱਜ ਜਾਣਾ। ਯੈਸ ਵਾਲੇ ਮਾਲ ਦੇ ਵਿੱਚ ਬਾਈ ਆਪਾਂ ਗੱਡੀ ਲਾਤੀ ਇੱਧਰਲੇ ਪਾਸੇ। ਚਲੋ ਇੱਧਰਲੇ ਪਾਸੇ ਰਹਿ ਗਈ ਬਿਲਡਿੰਗ, ਸਿਨ ਨੰਬਰ ਅਪਡੇਟ ਕਰਵਾਉਣੇ ਆ, ਫਿਰ ਆਪਾਂ ਆਉਨੇ ਆ ਦੁਬਾਰਾ ਵਾਪਸ ਮਾਲ 'ਚ। ਆਜੋ ਚੱਲੀਏ। ਸੋ ਮਿੱਤਰੋ ਨਵਾਂ ਸਿਨ ਨੰਬਰ ਮਿਲ ਗਿਆ, ਹੁਣ ਚਲੋ ਚੱਲੀਏ ਆਪਾਂ ਮਾਲ ਦੇ ਵਿੱਚ, ਕਰੀਏ ਸ਼ਾਪਿੰਗ ਸ਼ੂਪਿੰਗ, ਦਿਖਾਈਏ ਤੁਹਾਨੂੰ, ਠੀਕ ਆ। ਨਾਲ ਹੀ ਆ ਬਸ ਅਗਲੀ ਬਿਲਡਿੰਗ। ਸਿਨ ਨੰਬਰ ਆਪਾਂ ਗੱਡੀ 'ਚ ਰੱਖਤਾ ਤੇ ਚਲੋ ਆਜੋ ਮਾਲ ਦੇ ਵਿੱਚ ਕਰੀਏ ਆਪਾਂ ਸ਼ਾਪਿੰਗ ਮਿੱਤਰੋ, ਸ਼ਾਪਿੰਗ। ਚਲੋ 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 ਚਲੋ। ਸੋ ਹਾਂਜੀ ਮਿੱਤਰੋ, ਕਹਿੰਦੇ ਨਵਾਂ ਸਿਨ ਨੰਬਰ ਮਿਲ ਗਿਆ। ਹੁਣ ਜਿੰਨਾ ਚਿਰ ਆਪਾਂ ਕੈਨੇਡਾ ਦੇ ਵਿੱਚ ਇਹੀ ਸਿਨ ਨੰਬਰ ਰਹਿਣਾ, ਕਦੇ ਆਪਣਾ ਸਿਨ ਨੰਬਰ ਚੇਂਜ ਨਹੀਂ ਹੋਣਾ, ਚਾਹੇ ਆਪਾਂ ਸਿਟੀਜ਼ਨਸ਼ਿਪ ਲੈ ਲਈਏ। ਸਿਟੀਜ਼ਨਸ਼ਿਪ ਤਾਂ ਸ਼ਾਇਦ ਮੈਂ ਨਾ ਹੀ ਲਵਾਂ। ਕਾਫੀ ਜਗ੍ਹਾ ਮਾਲ ਮੂਲ ਘੁੰਮ ਕੇ ਉਸ ਤੋਂ ਬਾਅਦ ਹੁਣ ਆਪਾਂ ਪਹੁੰਚ ਗਏ ਕਹਿੰਦੇ ਵਾਲਮਾਰਟ ਦੇ ਵਿੱਚ। ਮੈਂ ਕਿਹਾ ਚਲੋ ਗਰੋਸਰੀ ਕਰ ਲਈਏ। ਦੇਖ ਲਓ ਸ਼ਾਮ ਹੋ ਗਈ ਹੈ ਤੇ ਬਾਈ ਰੋਟੀ ਬਣਾਉਣ ਲੱਗਿਆ। ਬਾਈ ਕਹਿੰਦਾ ਇਕੱਲਾ ਹੀ ਗਰੋਸਰੀ ਕਰ ਲਿਆ, ਉਸ ਤੋਂ ਬਾਅਦ ਆਪਾਂ ਜਾਣਾ ਮੌਂਟਰੀਅਲ। ਬਾਈ ਨੇ ਬਸ ਘੰਟੇ ਕੁ ਤੱਕ, ਜਿਹਨੇ ਟ੍ਰੇਲਰ ਲੈ ਕੇ ਆਉਣਾ, ਘੰਟੇ ਕੁ ਤੱਕ ਆ ਜਾਣਾ ਯਾਰਡ ਦੇ ਵਿੱਚ, ਫਿਰ ਆਪਾਂ ਮੌਂਟਰੀਅਲ ਨਿਕਲ ਜਾਣਾ। ਤੇ ਚਲੋ ਆਜੋ ਚੱਲੀਏ ਹੁਣ ਆਪਾਂ ਵਾਲਮਾਰਟ ਗਰੋਸਰੀ ਕਰਨ। ਗੱਡੀ ਕਰ ਦਈਏ ਬੰਦ।
ਚੱਕ ਲੋ। ਮੁੰਡਾ ਕਹਿੰਦੇ ਟਰੱਕ ਦੇ ਵਿੱਚ ਹਵਾ ਭਰ ਰਿਹਾ, ਹਵਾ ਘੱਟ ਸੀਗੀ ਆਪਣੇ ਟਰੱਕ ਦੇ ਵਿੱਚ। ਹੁਣ ਆਪਾਂ ਬਾਈ ਮੌਂਟਰੀਅਲ ਨਿਕਲ ਜਾਣਾ, ਸਿਰਾ ਲੱਗ ਗਿਆ, ਦੂਜਾ ਟਰੱਕ ਉੱਧਰ ਖੜਾਤਾ ਏ। ਬਾਕੀ ਜਿੱਦਾਂ ਦੇ ਦਿਨ ਤੁਹਾਡੇ ਭਰਾ ਦੇ ਚੱਲ ਰਹੇ ਆ, ਸਾਰਿਆਂ ਤੇ ਆਉਣ, ਸਾਰੇ ਚਿੱਲ ਕਰਨ, ਸਾਰੇ PR ਹੋ ਜਾਣ, ਸਾਰੇ ਇੰਡੀਆ ਜਾਣ ਦੀ ਤਿਆਰੀ ਕਰਨ, ਕਿਉਂਕਿ ਬੰਦਾ ਜਦੋਂ PR ਹੋ ਜਾਂਦਾ ਨਾ, ਉਦੋਂ ਜਾਣ ਦਾ ਬੜਾ ਸਵਾਦ ਆਉਂਦਾ। PR ਕਰਕੇ ਮੈਨੂੰ 5.5 ਸਾਲ ਹੋ ਚੱਲੇ ਵੀ ਮੈਂ 5.5 ਸਾਲਾਂ ਬਾਅਦ ਹੁਣ ਇੰਡੀਆ ਜਾਣਾ। ਬਟ ਕੋਈ ਚੱਕਰ ਨਹੀਂ, ਦੇਰ ਆਏ ਦਰੁਸਤ ਆਏ, ਸਿਰਾ ਲੱਗ ਗਿਆ, ਵਧੀਆ ਚੱਲ ਰਿਹਾ, ਪੂਰਾ ਮਾਹੌਲ ਬਣਿਆ ਪਿਆ। ਡੇਲੀ ਸ਼ਾਪਿੰਗ ਕਰੀਏ ਜਦੋਂ ਵੀ ਕਿਤੇ ਮੌਕਾ ਮਿਲ ਜਾਵੇ। ਅੱਜ ਕੁਝ ਮਿਲਿਆ ਨਹੀਂ ਤਾਂ ਕਰਕੇ ਹੀ ਲਿਆ, ਰਜਾਈਨਾ ਹੀ ਨਹੀਂ, ਜਿੱਥੇ ਹੋਰ ਕਿਤੇ ਬ੍ਰੇਕ ਪੈਂਦੀ ਆ, ਟੋਰਾਂਟੋ, ਮੌਂਟਰੀਅਲ, ਕੈਲਗਰੀ, ਉੱਥੋਂ ਆਪਾਂ ਸ਼ਾਪਿੰਗ ਕਰੀਦੀ ਆ। ਬਾਕੀ ਇਹ ਵੀਡੀਓ ਇੱਥੇ ਤੱਕ ਸੀ, ਹੁਣ ਨਿਕਲ ਜਾਣਾ ਆਪਾਂ। ਦੱਸਿਓ ਕਿਵੇਂ ਲੱਗੀ, ਵਧੀਆ ਲੱਗੀ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਹੁਣ ਤੁਹਾਨੂੰ ਅਗਲੀ ਘੈਂਟ ਘੈਂਟ ਵੀਡੀਓਜ਼ ਦੇ ਵਿੱਚ।